ਮੈਮ, ਕਿਤੇ ਨਾ ਕਿਤੇ ਦਿੱਲੀ ਸਰਕਾਰ ਨੇ ਜਿਹੜਾ ਅੰਕੜੇ ਜਾਰੀ ਕੀਤੇ ਨੇ ਕਿ ਏਅਰ ਇੰਡੈਕਸ ਕੁਆਲਿਟੀ ਜਿਹੜੀ ਹੈ, ਉਹ ਕਿਤੇ ਨਾ ਕਿਤੇ ਕਾਫੀ ਅਪ ਹੋਈ ਹੈ, ਤਾਂ Ludhiana ਦੀ ਕੀ ਸਥਿਤੀ ਹੈਗੀ ਹੈ, ਕਿਸ ਤਰੀਕੇ ਦੇ ਨਾਲ ਜਿਹੜੀ ਏਅਰ ਪੋਲਿਊਸ਼ਨ ਨੂੰ ਲੈ ਕੇ ਜਿਹੜੀ ਹੈ ਜਾਣਕਾਰੀ?
ਦੇਖੋ, ਜਿਸ ਤਰ੍ਹਾਂ ਕਿ ਹੁਣ ਜੇ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜੇ ਟੈਂਪਰੇਚਰਸ ਦੇ ਰਿਕਾਰਡ ਨੇ, ਉਹ ਤਾਂ ਆਲਮੋਸਟ ਨੋਰਮਲ ਹੀ ਹੈ। ਜਿਸ ਤਰ੍ਹਾਂ ਕਿ ਦਿਨ ਦਾ ਤਾਪਮਾਨ ਜਿਹੜਾ ਉਹ 2 ਡਿਗਰੀ ਸਗੋਂ ਘੱਟ ਹੀ ਚੱਲ ਰਿਹਾ ਨੋਰਮਲ ਤੋਂ, ਔਰ ਜਿਹੜਾ ਰਾਤ ਦਾ ਟੈਂਪਰੇਚਰ ਆ ਉਹ ਥੋੜ੍ਹਾ ਜਿਹਾ ਇੱਕ ਅੱਧਾ ਡਿਗਰੀ ਜ਼ਿਆਦਾ ਚੱਲ ਰਿਹਾ। ਸੋ ਨੋਰਮਲ ਕੰਡੀਸ਼ਨਸ ਨੇ। ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਪਿੱਛੇ ਜੇ ਬਾਰਿਸ਼ ਵੀ ਹੋਈ ਹੈ, ਉਹਦੇ ਨਾਲ ਵੀ ਕਾਫੀ ਸਾਡੇ ਕੋਲ ਕਲੀਅਰ ਵੈਦਰ ਹੋ ਗਿਆ ਸੀਗਾ। ਅਤੇ ਬਟ ਇਹ ਹੈ ਕਿ ਜਿਸ ਤਰ੍ਹਾਂ ਹੁਣ ਥੋੜ੍ਹਾ ਬਹੁਤਾ ਸੀਜ਼ਨ ਇਸ ਤਰ੍ਹਾਂ ਦਾ ਚੱਲ ਰਿਹਾ, ਕਿਉਂਕਿ ਜਿਵੇਂ ਫੈਸਟੀਵਲ ਸੀਜ਼ਨ ਆ ਰਿਹਾ, ਹੁਣ ਲੋਕਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰ ਦਿੱਤੇ ਹੈ, ਕਿਤੇ ਨਾ ਕਿਤੇ ਪਰਾਲੀ ਨੂੰ ਵੀ ਜ਼ਰੂਰ ਅੱਗ ਲਗਾਈ ਜਾ ਰਹੀ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ ਤਾਂ airquality ਇੰਡੈਕਸ ਵੀ ਜਿਹੜਾ ਉਹ ਪੂਅਰ ਹੁੰਦਾ। ਸੋ ਜਿਸ ਤਰ੍ਹਾਂ ਹੁਣ ਦੇਖਿਆ ਜਾ ਰਿਹਾ ਕਿ ਜਿਸ ਤਰ੍ਹਾਂ ਡਿਫਰੈਂਟ ਸਾਈਟਸ ਤੋਂ ਆਪਾਂ ਦੇਖ ਰਹੇ ਹਾਂ, ਤਾਂ ਜਿਹੜਾ airquality ਇੰਡੈਕਸ ਹੈ ਉਹ ਨੀਅਰ ਅਬਾਊਟ 150 ਦੇਖਿਆ ਜਾ ਰਿਹਾ ਇਹਨਾਂ ਦਿਨਾਂ ਦੇ ਵਿੱਚ, ਲੁਧਿਆਣੇ ਦਾ ਜੇ ਆਪਾਂ ਗੱਲ ਕਰਦੇ ਹਾਂ। ਅਤੇ 50 ਤੋਂ 100 ਦੇ ਵਿੱਚ ਵਿੱਚ ਜਿਹੜਾ airquality ਇੰਡੈਕਸ ਹੁੰਦਾ ਉਹ ਆਪਾਂ ਕਹਿ ਦਿੰਦੇ ਹਾਂ ਕਿ ਉਹ ਮੋਡਰੇਟ ਹੈ। ਅਤੇ ਬਟ ਜਦੋਂ ਉਹ 100 ਤੋਂ ਉੱਪਰ 150 ਤੱਕ ਜਾਂਦਾ ਤਾਂ ਉਹ ਥੋੜ੍ਹਾ ਜਿਹਾ ਅਨਹੈਲਦੀ ਹੋਣਾ ਸ਼ੁਰੂ ਹੋ ਜਾਂਦਾ। ਸੋ ਜੇ ਜਿਸ ਤਰ੍ਹਾਂ ਕਿ ਹੁਣ 50 150 ਤੋਂ ਉੱਪਰ ਜਾਂਦਾ ਹੈ ਜਾਂ 200 ਤੱਕ ਜਾਂਦਾ, ਉਹ ਤਾਂ ਫਿਰ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦਾ। ਸੋ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਜਦੋਂ ਦੀਵਾਲੀ ਦੁਸਹਿਰੇ ਦੇ ਸੀਜ਼ਨ ਆਉਂਦਾ ਤਾਂ ਉਦੋਂ ਜਿਹੜਾ ਇੰਨੀ ਜ਼ਿਆਦਾ ਮਤਲਬ ਜਿਹੜੀ ਫਾਇਰ ਵਰਕਸ ਹੁੰਦੇ ਨੇ ਜਾਂ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਟਾਕੇ ਚਲਾਏ ਜਾਂਦੇ ਹੈ, ਤਾਂ ਉਦੋਂ ਫਿਰ airquality ਇੰਡੈਕਸ ਜਿਹੜਾ ਉਹ ਕਾਫੀ ਪੂਅਰ ਹੋ ਜਾਂਦਾ, ਜਿਹਦੇ ਨਾਲ ਕਿ ਸਾਹ ਲੈਣਾ ਵੀ ਔਖਾ ਹੋ ਜਾਂਦਾ। ਇਸ ਤਰ੍ਹਾਂ ਕਿ ਹੁਣ ਆਪਾਂ ਦੇਖ ਰਹੇ ਹਾਂ ਕਿ ਮੌਸਮ ਕਾਫੀ ਸਾਫ਼ ਹੈਗਾ, ਤਾਂ ਸੋ ਇਹਨਾਂ ਦਿਨਾਂ ਦੇ ਵਿੱਚ ਅਗਰ ਜਿਸ ਤਰ੍ਹਾਂ ਹੁਣ ਆਹ ਚੱਲ ਰਹੇ ਨੇ ਤਿਉਹਾਰ ਚੱਲ ਰਹੇ ਨੇ, ਤਾਂ ਮਤਲਬ ਹਾਲੇ ਤਾਂ ਥੋੜ੍ਹਾ ਠੀਕ ਚੱਲ ਰਿਹਾ। ਅਗਰ ਥੋੜ੍ਹੀ ਜਿਹੀ ਬੱਦਲਵਾਈ ਹੋਏਗੀ ਤਾਂ ਫਿਰ ਉਹਦੇ ਨਾਲ ਹੋਰ ਜ਼ਿਆਦਾ ਜਿਹੜੀ ਸਥਿਤੀ ਆ ਉਹ ਖਤਰਨਾਕ ਹੋ ਜਾਂਦੀ ਹੈ, ਕਿਉਂਕਿ ਉਹ ਜਿਹੜੇ ਬੱਦਲਵਾਈ ਦੇ ਨਾਲ ਜਿਹੜੀ ਰੇਡੀਏਸ਼ਨ ਹੈ ਉਹ ਬਾਹਰ ਜਾਣੀ ਹੁੰਦੀ ਹੈ ਸਪੇਸ ਤੋਂ, ਉਹ ਵੀ ਐਟਮੋਸਫੇਅਰ ਦੇ ਵਿੱਚ ਐਂਟੈਂਗਲ ਹੋ ਜਾਂਦੀ ਹੈ, ਕਿਉਂਕਿ ਕਲਾਊਡਸ ਜਿਹੜੇ ਨੇ ਉਹ ਅਬਜ਼ੋਰਬ ਕਰ ਲੈਂਦੇ ਆ। ਸੋ ਉਦੋਂ ਜ਼ਿਆਦਾ ਕੰਡੀਸ਼ਨਸ ਜਿਹੜੀਆਂ ਖਰਾਬ ਹੁੰਦੀਆਂ ਨੇ, ਕਿਉਂਕਿ ਹਾਲੇ ਸਾਡੇ ਕੋਲ ਜਿਹੜੀ ਫੋਰਕਾਸਟ ਆਈ ਹੈ 26 ਤੱਕ ਸਾਡੇ ਕੋਲ ਕਾਫੀ ਕਲੀਅਰ ਵੈਦਰ ਨਜ਼ਰ ਆ ਰਿਹਾ। 27 ਤੋਂ ਔਨਵਰਡ ਸਾਡੇ ਕੋਲ ਜਿਹੜੇ ਥੋੜ੍ਹੇ ਜਿਹੇ ਕਲਾਊਡੀ ਵੈਦਰ ਹੋਣ ਦੇ ਚਾਂਸਸ ਨੇ। ਸੋ ਆਮ ਜਿਹੜੇ ਆਪਾਂ ਕਹਿ ਸਕਦੇ ਹਾਂ ਲੋਕਾਂ ਨੂੰ ਵੀ ਆਪਾਂ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਫੈਸਟੀਵਲ ਨੇ ਉਹਨੂੰ ਆਪਾਂ ਚੰਗੇ ਢੰਗ ਨਾਲ ਮਨਾਈਏ, ਨਾ ਕਿ ਆਪਾਂ ਕਿ ਜਿਹੜਾ ਆਪਾਂ ਵਾਤਾਵਰਨ ਉਹਨੂੰ ਖਰਾਬ ਕਰਕੇ ਆਪਾਂ ਆਪਣੀ ਸਿਹਤ ਨੂੰ ਵੀ ਖਰਾਬ ਕਰੀਏ। ਇਸੇ ਤਰ੍ਹਾਂ ਹੀ ਕਿਸਾਨ ਵੀਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੀ ਪਰਾਲੀ ਹੈ ਉਹਨੂੰ ਆਪਾਂ ਉਹਦੀ ਸਾਂਭ ਸੰਭਾਲ ਕਰੀਏ, ਕਿਉਂਕਿ PAU ਵੱਲੋਂ ਕਾਫੀ ਜ਼ਿਆਦਾ ਮਤਲਬ ਹੁਣ ਮਸ਼ੀਨਾਂ ਵੀ ਕੀਤੀਆਂ ਗਈਆਂ ਨੇ, ਹੋਰ ਵੀ ਕਈ ਤਰ੍ਹਾਂ ਦੇ ਪਲਾਂਟਸ ਲਗਾਏ ਗਏ ਨੇ ਜਿਹੜੀ ਕਿ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਨੇ। ਅਤੇ ਆਪਾਂ ਉਸ ਜਿਹੜੀ ਨਵੀਂ ਸਾਡੇ ਕੋਲ ਜਿਹੜੀ ਕੋਈ ਇਨਵੈਂਸ਼ਨ ਆ ਰਹੀ ਹੈ, ਅਸੀਂ ਉਸ ਵੱਲ ਨੂੰ ਮੋਟੀਵੇਟ ਹੋਈਏ, ਨਾ ਕਿ ਅਸੀਂ ਉਹੀ ਪੁਰਾਣਾ ਜਿਹੜਾ ਆਪਣਾ ਕਲਚਰ ਆ ਉਹਨੂੰ ਅਡੋਪਟ ਕਰਕੇ ਕਿ ਅਸੀਂ ਪਰਾਲੀ ਨੂੰ ਅੱਗ ਲਾ ਕੇ ਫਟਾਫਟ ਆਪਾਂ ਖੇਤ ਨੂੰ ਵਿਹਲਾ ਕਰੀਏ। ਕਿਉਂਕਿ ਹਾਲੇ ਆਪਾਂ ਦੇਖ ਸਕਦੇ ਹਾਂ ਕਿ ਜਿਵੇਂ ਕਣਕ ਦੀ ਬਿਜਾਈ ਹੈ, ਉਹ ਆਪਾਂ ਜਿਹੜੀ ਨਵੰਬਰ ਦੇ ਸ਼ੁਰੂ ਤੱਕ ਵੀ ਕਰ ਸਕਦੇ ਹਾਂ। ਸੋ ਹਲੇ ਸਾਡੇ ਕੋਲ ਟਾਈਮ ਹੈਗਾ, ਤਾਂ ਅਸੀਂ ਆਪਣਾ ਜਿਹੜਾ ਪਰਾਲੀ ਦੀ ਸਾਂਭ ਸੰਭਾਲ ਕਰੀਏ ਅਤੇ ਪਰਾਲੀ ਨੂੰ ਅੱਗ ਲਾਉਣ ਤੋਂ ਗੁਰੇਜ਼ ਕਰੀਏ।
ਮੈਮ, Ludhiana ਇੰਡਸਟਰੀਅਲ ਹੱਬ ਹੈਗਾ, ਇੱਥੇ ਕਾਫੀ ਤਾਦਾਦ ਵਿੱਚ ਇੰਡਸਟਰੀ ਹੈਗੀ। ਕੀ ਲੱਗਦਾ ਕਿ ਲਗਾਤਾਰ ਜਿਹੜਾ ਏਅਰ ਪੋਲਿਊਸ਼ਨ ਆ, ਹੁਣ 157 ਜਿਵੇਂ ਦਿਖਾਇਆ ਜਾ ਰਿਹਾ, ਤੁਸੀਂ ਕਹਿ ਰਹੇ ਹੋ ਕਿ ਅਨਹੈਲਥੀ ਹੈਗਾ, ਕੀ ਲੱਗਦਾ ਇਹਦੇ ਨਾਲ ਜਿਵੇਂ ਹੁਣ ਤਿਉਹਾਰੀ ਸੀਜ਼ਨ ਹੈਗਾ ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਆ ਬਿਮਾਰ ਹੋ ਸਕਦੇ ਨੇ?
ਦੇਖੋ, ਜਿਸ ਤਰ੍ਹਾਂ 150 ਤੋਂ ਉੱਪਰ, ਮਤਲਬ ਜੇ ਆਪਾਂ ਉਹਨਾਂ ਦਾ ਇੰਡੈਕਸ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਜੇ 150 200 ਦੇ ਵਿੱਚ ਆ ਤਾਂ ਉਹ ਕਾਫੀ ਅਨਹੈਲਦੀ ਹੈ। ਸੋ ਜੇ 100 ਤੱਕ ਹੁੰਦਾ ਫਿਰ ਵੀ ਆਪਾਂ ਉਹਨੂੰ ਮੋਡਰੇਟ ਕਹਿ ਸਕਦੇ ਹਾਂ। ਸੋ ਜਿਸ ਤਰ੍ਹਾਂ ਕਿ ਇੰਡਸਟਰੀਅਲ ਜਿਹੜੀ ਵੇਸਟ ਹੈਗੀ ਹੈ ਜਾਂ ਜਿਹੜਾ ਧੂੰਆਂ ਇੰਡਸਟਰੀਜ਼ ਦਾ ਆ ਰਿਹਾ ਜਾਂ ਵਹੀਕਲਸ ਦਾ ਧੂੰਆਂ ਆ, ਅਤੇ ਉੱਤੋਂ ਫੈਸਟੀਵਲ ਸੀਜ਼ਨ ਹੋਣ ਕਰਕੇ ਜਿਹੜੇ ਵਾਹਨ ਨੇ ਉਹਨਾਂ ਦਾ ਧੂੰਆਂ ਵੀ ਵਿੱਚ ਰਲ ਜਾਂਦਾ। ਫੈਸਟੀਵਲ ਸੀਜ਼ਨ ਦੇ ਵਿੱਚ ਜਿਹੜੇ ਆਪਾਂ ਪਟਾਕੇ ਚਲਾਉਂਦੇ ਹਾਂ, ਉਹ ਵੀ ਸਾਰੇ ਜਿਹੜੇ ਐਟਮੋਸਫੇਅਰ ਦੇ ਵਿੱਚ ਉਹਨਾਂ ਦੀ ਸਾਰੀ ਜਿਹੜੀ ਇੰਨੇ ਰਸਾਇਣ ਹੈ ਉਹ ਘੁਲਦੇ ਹੈ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜਦੋਂ ਆਪਾਂ ਸਾਹ ਲੈਂਦੇ ਹਾਂ ਤਾਂ ਸਾਡੇ ਨਾਲ ਅੰਦਰ ਜਾਂਦੀਆਂ, ਕਿਉਂਕਿ ਬਹੁਤ ਬਰੀਕ ਜਿਹੜੇ ਪਾਰਟੀਕਲਸ ਹੁੰਦੇ ਨੇ। ਸੋ ਇਹਨਾਂ ਨੂੰ ਜਿੰਨਾ ਹੋ ਸਕੇ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ, ਕਿਉਂਕਿ ਦਿਨੋਂ ਦਿਨ ਆਪਾਂ ਦੇਖ ਰਹੇ ਹਾਂ ਕਿ ਇੰਨੀਆਂ ਜ਼ਿਆਦਾ ਜਿਹੜੀਆਂ ਮੌਸਮੀ ਤਬਦੀਲੀਆਂ ਹੋ ਰਹੀਆਂ ਨੇ, ਉਹ ਇਸੇ ਕਰਕੇ ਹੋ ਰਹੀਆਂ ਨੇ ਕਿਉਂਕਿ ਆਪਾਂ ਜਿਹੜਾ ਕੁਦਰਤ ਹੈ ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਛੇੜਛਾੜ ਕਰਨੀ ਸ਼ੁਰੂ ਕਰ ਦਿੱਤੀ ਹੈ। ਸੋ ਮਤਲਬ ਜ਼ਿਆਦਾ ਤਾਂ ਇਹੀ ਹੋਏਗਾ ਕਿ ਆਪਾਂ ਜਿਹੜੇ ਤਿਉਹਾਰ ਹੈ ਉਹਨਾਂ ਨੂੰ, ਜਿਸ ਤਰ੍ਹਾਂ ਹੁਣ ਦੀਵਾਲੀ ਵੀ ਆਉਣੀ ਹੈ, ਤਾਂ ਆਪਾਂ ਗਰੀਨ ਦੀਵਾਲੀ ਮਨਾਈਏ ਅਤੇ ਪਟਾਕਿਆਂ ਤੋਂ ਗੁਰੇਜ਼ ਕਰੀਏ, ਤਾਂ ਕਿ ਆਪਾਂ ਆਪਣੀ ਸਿਹਤ ਨੂੰ, ਵਾਤਾਵਰਨ ਨੂੰ, ਸਾਡੇ ਪਾਣੀ ਨੂੰ, ਸਾਰਿਆਂ ਨੂੰ ਅਸੀਂ ਆਪਣਾ ਜਿਹੜਾ ਉਹਦੀ ਸਾਂਭ ਸੰਭਾਲ ਕਰ ਸਕੀਏ।